ਵੇਖ, ਇੱਥੇ ਸਾਰਾ ਦਿਨ ਮੰਜੇ ਨਾਲ ਹੀ ਜੁੜਿਆ ਰਹਿਣਾ ਆ, ਇੱਧਰ ਆ ਤੇ ਮੇਰੇ ਨਾਲ ਕਿਤੇ ਹੱਥ ਵਟਾ ਦੇ ਤੂੰ ਵੀ ਮਾਸਾ।
ਉਹ ਮਾਤਾ, ਚਾਰ ਤੀਲੇ ਪੁੱਟਣੇ ਨਹੀਂ ਸਾਰੀ ਦਿਹਾੜੀ ਦੇ ਵਿੱਚ, ਤਾਂ ਉਹ ਤੋਂ ਵੱਧ ਤੂੰ ਰੌਲਾ ਪਾਉਂਦੀ ਰਹਿੰਦੀ ਆ। ਕਰ ਲਾਗਾ।
ਬਨੀਤ ਦੀ ਪੰਡ ਵਾ ਇੱਕ ਨੰਬਰ ਦੀ।
ਨਹੀਂ ਆ ਸੰਦੀਪ ਝਾੜੂ ਲਾਉਣ?
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਮੰਮੀ ਕਿੱਥੇ ਆ?
ਮੰਮੀ ਤੇ ਉਧਰ ਡੰਗਰਾਂ ਵੱਲ ਨੇ, ਮੰਮੀ ਤੇ ਵੀਰ ਦੋਵੇਂ।
ਬੁਲਾਇਓ ਹਾਂ ਉਹਨਾਂ ਨੂੰ।
ਹਾਂ, ਬੁਲਾਉਣੀ ਆ।
ਮੰਮੀ, ਤੂੜੀ ਬੜੀ ਖਰਾਬ ਹੋ ਗਈ ਹਨਾ?
ਮੰਮੀ ਜੀ, ਭਾਬੀ ਆਏ ਆ, ਆਇਓ ਇੱਧਰ।
ਆ ਗਈ। ਆ ਨੀ ਮਨਪ੍ਰੀਤ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਆ ਜਾ ਅੰਦਰ ਹੀ, ਠੰਡ ਆ ਬਾਹਰ।
ਤੁਸੀਂ ਚੰਗੇ ਅੰਦਰ ਹੀ ਵੜੇ ਰਹਿੰਦੇ ਜੇ।
ਮੈਂ ਮੰਜੀ ਕੱਢਣੀ ਪੈਣੀ ਆ, ਚੱਲ ਹੁਣ ਅੰਦਰ ਹੀ ਆ ਜਾ।
ਚਾਚੀ ਜੀ, ਕੱਲ ਨਾ ਆਇਆ ਸੀ ਮੇਰੀ ਭਾਬੀ ਨਿੱਕੀ ਦਾ ਫੋਨ। ਤੇ ਉਹ ਇਦਾਂ ਮੈਂ ਉਦੋਂ ਰਿਸ਼ਤੇ ਦੀ ਗੱਲ ਕਰਕੇ ਆਈ ਹਾਂ ਨਾ ਉਹਨਾਂ ਨਾਲ, ਵਾਹਵਾ ਮਹੀਨਾ ਡੇਢ ਹੋ ਗਿਆ ਮੈਨੂੰ ਗਈ ਨੂੰ, ਤੇ ਕਵਲ ਵੱਲੋਂ ਗੱਲ ਕੀਤੀ ਤੇ ਉਸ ਵਿਆਹ ਕੀ ਮੁੜ ਕੇ ਮੈਂ ਨਿੱਕੀ ਭਾਬੀ ਨਾਲ ਵੀ ਗੱਲ ਕਰਨ ਲੱਗ ਪਈ।
ਅੱਛਾ।
ਤੇ ਉਹ ਹੁਣ ਮੈਨੂੰ ਪੁੱਛਣ ਡਈ ਸੀ ਵੀ ਜੇ ਉਹ ਕੁੜੀ ਦਾ ਨਹੀਂ ਸੰਦੀਪ ਦਾ ਰਿਸ਼ਤਾ ਹੋਇਆ ਤੇ ਸਾਡੇ ਮੁੰਡੇ ਵੱਲ ਕਰਵਾ ਦੇ।
ਤੇ ਕੀ ਹਿਸਾਬ ਕਿਤਾਬ ਹੈ ਉਹ ਮੁੰਡੇ ਦਾ?
ਮੁੰਡਾ ਉਦਾਂ ਠੀਕ ਆ, ਕੱਲਾ ਕੱਲਾ ਮੁੰਡਾ ਵਾ ਤੇ ਪੈਲੀ ਬੰਨਾ ਵੀ ਹੈਗਾ ਵਾ, ਘਰ ਬੂਹਾ ਬੜਾ ਹੀ ਸੋਹਣਾ ਬਣਿਆ ਵਾ।
ਅੱਛਾ।
ਹਾਂ।
ਤੇ ਕੀ ਕਰਦਾ ਮੁੰਡਾ?
ਮੁੰਡਾ ਹੈ ਤੇ ਅਜੇ ਘਰੇ ਹੀ ਆ ਤੇ ਪਿਓ ਬਾਹਰ ਵਾ, ਤੇ ਹੁਣ ਮਾਂ ਪੁੱਤ ਹੀ ਰਹਿੰਦੇ ਆ ਇੱਥੇ।
ਹਾਂ।
ਤੇ ਮਾਂ ਪੁੱਤ ਹੀ ਖਾਂਦੇ ਪਕਾਉਂਦੇ ਆ, ਤੇ ਤੁਹਾਨੂੰ ਪਤਾ ਹੀ ਆ ਹੁਣ ਸਰੀਰ ਦੇ ਹਿਸਾਬ ਨਾਲ ਭਾਬੀ ਆਖਣ ਡਈ ਸੀ ਮੇਰੇ ਵੀ ਗੋਡੇ ਗਾਡੇ ਬੜੇ ਦੁਖਦੇ ਆ ਤੇ ਮੁੰਡੇ ਦਾ ਵਿਆਹ ਕਰ ਲਾਂ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਾਊ, ਹੋਰ ਸੁਣਾ ਕੀ ਹਾਲ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ, ਬਹਿ ਜਾਓ।
ਅੱਛਾ।
ਤਾਂ ਕਰਕੇ ਮੈਨੂੰ ਨਾ ਕੱਲ ਦਾ ਫੋਨ ਡਈ ਸੀ ਲਾਉਣ ਤੇ ਮੇਰੇ ਕੋਲ ਕੱਲ ਤਾਂ ਆਇਆ ਹੀ ਨਹੀਂ ਗਿਆ, ਇਦਾਂ ਹੀ ਕੰਮ ਕਾਰ ਚ ਨਿਕਲਿਆ ਨਹੀਂ ਗਿਆ, ਤੇ ਮੈਂ ਕਿਹਾ ਚੱਲ ਮੈਂ ਹੁਣ ਜਾਂਦੀ ਆ ਚਾਚੀ ਵੱਲ।
ਤੇ ਮੁੰਡਾ ਪੜਿਆ ਵਾ?
ਹਾਂਜੀ।
ਕੋਈ ਨੌਕਰੀ ਨਾਕਰੀ ਦਾ ਨਹੀਂ ਯਾਰ?
ਅਜੇ ਨਹੀਂ ਕੋਈ ਵੀ ਨੌਕਰੀ ਕਰਦਾ।
ਅੱਛਾ।
ਨਹੀਂ।
ਸੋਨੂੰ, ਸੰਦੀਪ ਦੇ ਰਿਸ਼ਤੇ ਵੱਲੋਂ ਪੁੱਛਣ ਡਈ ਆ ਵੀ ਮੇਰੇ ਭਤੀਏ ਵੱਲ ਰਿਸ਼ਤਾ ਕਰ ਦੋ।
ਆਹੋ, ਕੱਲਾ ਕੱਲਾ ਮੁੰਡਾ ਵਾ, ਇੱਕ ਭੈਣ ਵਾ, ਉਹ ਵਿਆਹੀ ਆ। ਤੇ ਪੈਲੀਆਂ ਵੀ ਹੈਗੀਆਂ ਚਾਰ।
ਚਲੋ ਠੀਕ ਆ, ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਹੁਣ ਇਹ ਆ ਨਾ ਵੀ ਵੇਖੋ, ਉਹਨਾਂ ਦਾ ਤਾਂ ਘਰ ਬਾਰ ਬੜਾ ਸੋਹਣਾ ਬਣਿਆ ਵਾ, ਤੇ ਜੇ ਹੁਣ ਆਪਾਂ ਆਪਣੇ ਘਰ ਬਾਰ ਵੱਲ ਵੇਖੀਏ ਤੇ ਫਿਰ ਬਹੁਤੇ ਤਗੜੇ ਨਾਲ ਮੱਥਾ ਲਾ ਲਈਏ ਤੇ ਉਹ ਫਿਰ ਨਜਿੱਠਿਆ ਨਹੀਂ ਜਾਂਦਾ।
ਆ ਚਲੋ ਕੋਈ ਨਹੀਂ, ਤੁਸੀਂ ਵਿੱਚ ਹੈ ਜੀ, ਨਾਲੇ ਤੁਹਾਡੇ ਰਿਸ਼ਤੇਦਾਰੀ ਵਿੱਚ ਹੀ ਆ।
ਹਾਂਜੀ, ਨਹੀਂ, ਮੁੰਡਾ ਬੜਾ ਚੰਗਾ ਵਾ।
ਧੀਆ ਇਹਦਾ ਸਕਾ।
ਆਹ ਬਸ ਠੀਕ ਆ ਫਿਰ, ਤੁਸੀਂ ਨਾਲੇ ਸਾਡਾ ਕਿਹੜਾ ਬੁਰਾ ਸੋਚਣਾ ਵਾ।
ਹਾਂਜੀ ਹਾਂਜੀ। ਸੋਨੂੰ, ਵੇਖ ਵਿਖਾਲੇ ਦਾ ਤੇ ਜਿੱਦਣ ਤੁਸੀਂ ਦਿਨ ਕੋਈ ਚੰਗਾ ਰੱਖ ਕੇ ਨਾ ਤੇ ਮੈਨੂੰ ਦੱਸ ਦਿਓ, ਤੇ ਫਿਰ ਆਪਾਂ ਉਦਣ ਕਰ ਲਾਂਗੇ। ਤੇ ਤੂੰ ਇੰਜ ਕਰ ਹਾਂ, ਆਹ ਲੈ ਫੋਨ ਤੇ ਇੱਕ ਸੰਦੀਪ ਦੀ ਫੋਟੋ ਖਿੱਚ ਕੇ ਨਾ ਤੇ ਮੇਰੇ ਭਤੀਜੇ ਨੂੰ ਸੈਂਡ ਕਰ ਦੇ।
ਉਹ ਤੇ ਕੂੜਾ ਸੁੱਟਣ ਚਲ ਗਈ ਆਪਦੀ। ਐਦਾਂ ਕਰਦਾ, ਸਾਡੇ ਦੋਵਾਂ ਭੈਣ ਭਰਾਵਾਂ ਦੀ ਫੋਟੋ ਮੇਰੇ ਕੋਲ ਹੈਗੀ ਆ ਇੱਕ, ਮੈਂ ਤੁਹਾਡੇ ਫੋਨ ਤੇ ਉਹ ਪਾ ਦਿੰਦਾ ਵਾ।
ਪਾ ਦੇ, ਮੇਰੇ ਫੋਨ ਤੇ ਪਾ ਕੇ ਨਾ ਤੇ ਮੇਰੇ ਉੱਤੇ ਭਤੀਆ ਲਿਖਿਆ ਹੋਣਾ ਈ ਆ, ਉਹਨੂੰ ਸੈਂਡ ਕਰ ਦੀਂ, ਮੈਨੂੰ ਕਰਨੀ ਨਹੀਂ ਆਉਂਦੀ।
ਆ ਲੈ ਫੜ ਭਾਬੀ, ਪਾਤੀ ਫੋਟੋ।
ਕਿਹਨੂੰ ਪਾਈ ਓ?
ਆ ਭਤੀਜਾ ਨੰਬਰ 1 ਲਿਖਿਆ ਜਿੱਤੇ।
ਹਾਏ ਹਾਏ ਵੇ, ਭਤੀਜਾ ਨੰਬਰ 1 ਨੂੰ ਨਹੀਂ ਪਾਉਣੀ, ਇਹ ਤੇ ਵੱਡੇ ਦਾ ਵਾ ਕਵਲ ਦਾ ਨੰਬਰ, ਤੂੰ ਦੂਜੇ ਤੇ ਪਾਉਣੀ ਸੀ ਨਿੱਕੇ ਤੇ।
ਲੈ। ਹੱਦ ਆ ਭਾਬੀ ਤੇਰੇ ਵਾਲੀ ਵੀ, ਤੂੰ ਦੱਸ ਨਾਂ ਲਿਖ ਭਤੀਜਿਆਂ ਦਾ, ਇਹ ਕਿਉਂ ਨੰਬਰ ਲਿਖ ਛੜਿਆ ਉੱਤੇ 1 ਨੰਬਰ ਤੇ 2 ਨੰਬਰ?
ਵੇ ਜਿੱਦਾਂ ਉਹਨਾਂ ਭਰ ਛੱਡੇ ਉਦਾਂ ਹੀ ਨੰਬਰ ਭਰੇ, ਮੈਂ ਕਿਹੜੇ ਆਪ ਮੈਨੂੰ ਭਰਨੇ ਨਹੀਂ ਆਉਂਦੇ।
ਨਾ ਉਹਨਾਂ ਦੇ ਚੰਗੇ ਭਲੇ ਹੋਣੇ, ਨਾ ਤੂੰ ਲਿਖ ਉੱਤੇ।
ਨਾ ਤੇ ਬੜੇ ਸੋਹਣੇ ਆ।
2 ਨੰਬਰ ਨੂੰ ਕਰਨੀ ਹੁਣ?
ਆਹੋ, 2 ਨੰਬਰ ਨੂੰ।
ਆ ਲੈ, 2 ਨੰਬਰ ਨੂੰ ਪਾਤੀ।
ਚੱਲ।
ਆਹ ਕਿਹਦੀ ਫੋਟੋ ਭੇਜ ਦਿੱਤੀ ਭੂਆ ਨੇ? ਕੌਣ ਆਏ? ਮੰਮੀ ਨੂੰ ਵਿਖਾਲਦਾ। ਮੰਮੀ।
ਹਾਂਜੀ।
ਇੱਧਰ ਆਇਓ। ਆ ਮੰਮੀ, ਭੂਆ ਨੇ ਫੋਟੋ ਭੇਜੀ ਆ ਦੋ ਜਾਣਿਆਂ ਦੀ। ਮੈਨੂੰ ਲੱਗਦਾ ਇਹ ਦੋਵੇਂ ਭੈਣ ਭਰਾ ਵਾ, ਪਰ ਇਹ ਨਹੀਂ ਸਮਝ ਆਉਣ ਡਈ ਕਿ ਸਾਨੂੰ ਫੋਟੋ ਇਹ ਕਿਉਂ ਭੇਜੀ ਇਹਨੇ।
ਵੀ ਉਹ ਫੋਟੋ ਹੋਣੀ ਜਿਹੜੀ ਤੇਰੀ ਭੂਆ ਨਹੀਂ ਆਖਣ ਡਈ ਰਿਸ਼ਤੇ ਵੱਲੋਂ, ਉਹਨੇ ਤੇਰੀ ਭੂਆ ਨੇ ਪਾਈ ਹੋਣੀ ਉਹਨਾਂ ਭੈਣ ਭਰਾਵਾਂ ਦੀ।
ਹਾਂ ਹਾਂ, ਮੇਰੇ ਹਿਸਾਬ ਨਾਲ ਪਤਾ ਕਿਉਂ ਭੂਆ ਨੇ ਫੋਟੋ ਹੁਣ ਭੇਜੀ ਹੋਣੀ ਓ?
ਹੂੰ ਹੂੰ।
ਵੀ ਚੱਲ ਫੋਟੋ ਭੇਜ ਦਿੰਨੀ ਆ ਤੇ ਜੇ ਇਹਨਾਂ ਨੂੰ ਪਸੰਦ ਆ ਜਾਊਗਾ ਤੇ ਮੰਨ ਜਾਣਗੇ, ਹਨਾ? ਤੇ ਦੋਵਾਂ ਭੈਣ ਭਰਾਵਾਂ ਦੀ ਇਹ ਕਰਕੇ ਫੋਟੋ ਭੇਜੀ ਆ ਵੀ ਜਾਂ ਮੈਨੂੰ ਕੁੜੀ ਪਸੰਦ ਆ ਜਾਊਗੀ ਤੇ ਜੇ ਉਹ ਨਾ ਪਸੰਦ ਆਊ ਤੇ ਜੀਤਾ ਨੂੰ ਮੁੰਡਾ ਪਸੰਦ ਆ ਜਾਊ।
ਮੁੰਡਾ ਆ ਜਾਏਗਾ, ਵਾਕਈ ਇਹੋ ਗੱਲ ਹੀ ਆ ਤਾਂ ਹੀ ਉਹਨੇ, ਹਾਂ, ਦੋਵਾਂ ਦੀ ਇਕੱਠੀ ਭੇਜੀ ਆ ਉਹਨੇ ਫੋਟੋ।
ਹਾਂ, ਇਸੇ ਕਰਕੇ ਭੇਜੀ ਹੋਣੀ ਆ। ਹਾਂ ਹਾਂ।
ਚੰਗਾ ਚਾਚੀ ਜੀ, ਜਾਨੀ ਆ ਮੈਂ, ਤੁਸੀਂ ਫਿਰ ਹੁਣ ਦੱਸ ਦਿਓ ਸਲਾਹ ਕਰਕੇ ਹੈਂ।
ਚੱਲ ਸਲਾਹ ਕਰਕੇ ਤੇ ਦੱਸ ਦਾਂਗੇ। ਤੇਰੇ ਫੋਨ 'ਚ ਕੋਈ ਫੋਟੋ ਨਹੀਂ ਹੈਗੀ ਮੁੰਡੇ ਦੀ? ਵਿਖਾਣਾ ਸਾਨੂੰ ਵੀ ਕੀ ਹੈਗੀ ਹੈ।
ਹੈਗੀ ਆ।
ਵਿਖਾਣਾ ਭਲਾ।
ਹਾਲਾ ਸੁਣੋ, ਕੱਢੀ ਹਾਂ ਭਲਾ।
ਲੈ ਭਾਬੀ, ਉਹਦਾ ਟੱਚ ਰੱਖਿਆ, ਤੈਨੂੰ ਫੋਟੋ ਤੈਨੂੰ ਕੱਢਣੀ ਨਹੀਂ ਆਉਂਦੀ।
ਓਏ ਮੈਂ ਚਲਾਉਣੀ ਘੱਟ ਵਾ, ਨਿਆਣਿਆਂ ਦੇ ਹੱਥ 'ਚ ਹੁੰਦਾ ਫੋਨ।
ਉਹ ਕਿਹੜਾ ਇਹਨਾਂ ਚ ਮੁੰਡਾ ਵੀ ਦੱਸ ਦੋ। ਆਹ
ਨਹੀਂ, ਆ ਹੀ।
ਆਹ ਵਾਲਾ?
ਆਹੋ।
ਅੱਛਾ।
ਆ ਜੇ।
ਮੁੰਡਾ ਤੇ ਸੋਹਣਾ ਵਾ।
ਨਹੀਂ, ਮੁੰਡੇ ਤੇ ਦੋਵੇਂ ਬੜੇ ਸੋਹਣੇ ਆ, ਇਹ ਉਹ ਤੋਂ ਵੱਡੇ ਨਾਲੋਂ ਵੀ ਜ਼ਿਆਦਾ ਸੋਹਣਾ ਵਾ।
ਹੂੰ। ਆਹ ਆਵੇ ਪੱਗ ਵਾਲਾ ਮੁੰਡਾ ਕਿੱਡਾ ਸੋਹਣਾ, ਕਿੱਡੀ ਸੋਹਣੀ ਲੱਗਣ ਡਈ ਪੱਗ।
ਆਹ ਮੁੰਡਾ ਵੀ ਵੇਖਣ ਨੂੰ ਤੇ ਬੜਾ ਵਧੀਆ ਲੱਗਣ ਡਿਆ ਵਾ।
ਆਹ।
ਹੈ ਹੀ ਸੋਹਣਾ ਵਾ।
ਚੱਲ ਠੀਕ ਹੈ, ਫਿਰ ਸਲਾਹ ਕਰਕੇ ਤੈਨੂੰ ਦੱਸ ਦਾਂਗੇ ਹੈਂ।
ਚੱਲ ਕੋਈ ਨਾ।
ਹਾਂਜੀ, ਤੁਸੀਂ ਮੈਨੂੰ ਸਲਾਹ ਕਰਕੇ ਨਾ ਦੱਸ ਦਿਓ। ਕੋਈ ਨਹੀਂ, ਜਿੱਦਾਂ ਵੀ ਕਰਨੀ ਹੋਊਗੀ ਨਾ ਕਰ ਲਿਓ।
ਠੀਕ ਹੈ।
ਚੰਗਾ ਚਾਚੀ।
ਚੰਗਾ। ਸੋਨੂੰ, ਮੁੰਡਾ ਤੇ ਸੋਹਣਾ ਵਾ, ਪੱਗ ਬੱਧੀ ਕਿੱਡਾ ਸੋਹਣਾ ਜਚਣ ਡਿਆ ਸੀਗਾ।
ਉਹ ਮੰਮੀ, ਮੁੰਡਾ ਤੇ ਸੋਹਣਾ ਵਾ, ਸ਼ਕਲੋਂ ਤੇ ਵੇਖਣ ਨੂੰ ਬੜਾ ਵਧੀਆ ਲੱਗਦਾ ਵਾ। ਹੁਣ ਜਾ ਕੇ ਵੇਖਾਂਗੇ, ਮਿਲਾਂਗੇ ਉਹਨੂੰ, ਗੱਲਬਾਤ ਕਰਾਂਗੇ, ਫੇਰ ਹੀ ਪਤਾ ਲੱਗੂਗਾ ਕਿ ਸੀਰਤ ਦੇ ਪੱਖੋਂ ਕਿਵੇਂ ਦਾ ਵਾ।
ਕੋਈ ਨਹੀਂ, ਇਹ ਕਿਹੜੀ ਓਪਰੀ ਆ, ਇਹਨੇ ਚੰਗਾ ਹੀ ਦੱਸ ਪਾਉਣੀ ਆ। ਘਰ ਬਾਰ ਵੀ ਸੋਹਣਾ ਕਹਿੰਦੇ ਬਣਿਆ ਵਾ। ਚੱਲ ਪੈਲੀ ਵੀ ਹੈਗੀ ਕੋਈ 4 ਕਿੱਲੇ।
ਆਹੋ ਚਲੋ, ਜਿਵੇਂ ਦੱਸਣ ਡੇ ਆ, ਜੇ ਤੇ ਇਵੇਂ ਦਾ ਨਿਕਲੇ ਤੇ ਫਿਰ ਤੇ ਬਹੁਤ ਵਧੀਆ ਗੱਲ ਵਾ, ਫਿਰ ਤੇ ਫਟ ਕਰ ਦਾਂਗੇ ਆਪਾਂ।
ਹੂੰ। ਇਹ ਆ ਵੀ ਮੁੰਡਾ ਨਹੀਂ ਨੌਕਰੀ ਤੇ ਲੱਗਾ, ਚਲ ਕੋਈ ਨਹੀਂ, ਪਿਓ ਲੱਗਾ ਆ ਹੁਣ ਬਾਅਦ ਵਿੱਚ।
ਚੱਲ ਕੋਈ ਨਹੀਂ, ਸਾਰਿਆਂ ਨੂੰ ਨੌਕਰੀ ਵੀ ਨਹੀਂ ਮਿਲਦੀ। ਜੇ ਘਰ ਬਾਹਰ ਚੰਗਾ, ਮੁੰਡਾ ਚੰਗਾ ਚਾਹੀਦਾ ਵਾ, ਬਾਕੀ ਤੇ ਗੱਲ ਕੋਈ ਨਹੀਂ ਹੈ।
ਆਹ। ਬਸ ਬਾਕੀ ਤੇ ਕੋਈ ਗੱਲ ਨਹੀਂ, ਬਾਕੀ ਸੰਜੋਗਾਂ ਦੀ ਗੱਲ ਆ, ਜੇ ਹੋਏ ਤੇ ਹੋ ਜਾਣਾ ਵਾ।
ਹਾਂਜੀ ਹਾਂਜੀ, ਚਲੋ ਵੇਖਦੇ ਹਾਂ, ਸਲਾਹ ਕਰ ਲੈਂਦੇ ਆ ਕਿਸੇ ਦਿਨ ਤੇ ਜਾ ਕੇ ਵੇਖ ਆਉਂਦੇ ਜਾ ਕੇ।
ਚਲੋ ਮਹਾਰਾਜ ਵੇਲੇ ਚੰਗੇ। ਹਾਂ। ਚਲੋ ਵਧੀਆ।
ਓਏ ਆਹ ਕਿਹਦੀ ਫੋਟੋ ਭੇਜਤੀ ਭੂਆ ਨੇ?
ਮੰਮੀ, ਆ ਭੂਆ ਨੇ ਨਾ ਕਿਸੇ ਦੀ ਫੋਟੋ ਭੇਜੀ ਆ।
ਵੇ ਕਿਹਦੀ ਆ ਫੋਟੋ?
ਉਹ ਮੈਨੂੰ ਨਹੀਂ ਪਤਾ ਕਿਹਦੀ ਆ, ਇੱਧਰ ਆਓ ਤੁਹਾਨੂੰ ਵਿਖਾਲਾ ਕਿਹਦੀ ਆ।
ਵੇ ਤੇਰੀਆਂ ਲੱਤਾਂ 'ਚ ਪਾਣੀ ਪਿਆ ਆ, ਤੈਨੂੰ ਨਹੀਂ ਪਤਾ ਲੱਗਣ ਡਿਆ ਵੀ ਮੈਂ ਕੰਮ ਕਰਨ ਡਈ ਆ? ਤੂੰ ਆ ਜਾ ਉੱਠ ਕੇ।
ਸਹੁੰ ਖਾਧੀ ਆ ਕਿ ਆਪਣੀ ਨੂੰ ਮਨਾ ਕੇ ਛੱਡਣੀ ਆ, ਉਹਦਾ ਰੌਲਾ ਪਾਈ ਜਾਣਾ ਹੁੰਦਾ ਕਿ ਮੇਰੀ ਮੰਨਦਾ ਨਹੀਂ, ਮੇਰੀ ਮੰਨਦਾ ਨਹੀਂ। ਆਹ ਵੇਖੋ।
ਲਿਆ ਵਿਖਾ ਲਾ।
ਆਹ ਲਓ, ਵੇਖ ਲਓ।
ਵੇ ਉਹੋ ਹੀ ਕੁੜੀ ਆ ਜਿਹੜੇ ਰਿਸ਼ਤੇ ਦੀ ਤੇਰੀ ਭੂਆ ਦੱਸ ਪਾਉਣ ਡਈ ਆ ਤੇਰੇ ਵਾਸਤੇ।
ਮੰਮੀ, ਤੈਨੂੰ ਕਿੱਦਾਂ ਪਤਾ ਕਿ ਉਹ ਕੁੜੀ ਆ?
ਵੇ ਮੈਂ ਹੀ ਤੇਰੀ ਭੂਆ ਨੂੰ ਕਿਹਾ ਸੀ ਵੀ ਫੋਟੋ ਸੈਂਡ ਕਰ।
ਅੱਛਾ, ਤੇ ਫਿਰ ਕੱਲੀ ਦੀ ਭੇਜ ਦਿੰਦੀ ਆ, ਲਾਗੇ ਨਜ਼ਰ ਪੱਟੂ ਬਿਠਾ ਲਿਆ ਵਾ।
ਵੇ ਤੂੰ ਨਾ ਬਹੁਤਾ ਪਿਓ ਦੇ ਪਿਓ ਨੂੰ ਨਾ ਫੜਿਆ ਕਰ, ਤੂੰ ਮੈਨੂੰ ਗੱਲ ਦੱਸ ਵੀ ਕੁੜੀ ਪਸੰਦ ਆ ਤੈਨੂੰ?
ਆਹੋ, ਕੁੜੀ ਵੇਖਣ ਨੂੰ ਤਾਂ ਮੂੰਹ ਮੱਥੇ ਲੱਗਦੀ ਆ, ਬਾਕੀ ਤਾਂ ਫਿਰ ਵਿਆਹ ਤੋਂ ਬਾਅਦ ਹੀ ਪਤਾ ਲੱਗੂਗਾ।
ਚੱਲ ਕੋਈ ਨਹੀਂ, ਮੈਂ ਨਾ ਕਰਦੀ ਆ ਭੂਆ ਤੇਰੇ ਨਾਲ ਗੱਲ ਤੇ ਫਿਰ ਆਪਾਂ ਦਿਨ ਮਿੱਥ ਲੈਨੇ ਆ ਤੇ ਵੇਖੋ ਖਾਲੇ ਦਾ ਰੱਖ ਲੈਨੇ ਆ।
ਠੀਕ ਆ। ਚੱਲ ਵੇਖ ਲਓ ਜਿੱਦਾਂ ਤੁਹਾਡਾ ਮਰਜ਼ੀ ਆ।
ਨਹੀਂ ਮਰਜ਼ੀ ਕਾਹਦੀ ਆ, ਮੈਨੂੰ ਤਾਂ ਕੁੜੀ ਬੜੀ ਸੋਹਣੀ ਲੱਗਣ ਡਈ ਆ।
ਠੀਕ ਆ, ਫਿਰ ਕਰ ਲਓ ਗੱਲ।
ਆਹੋ ਚੱਲ ਕਰ ਲੈਨੇ ਆ। ਹਾਂ।
ਬੰਦਾ ਤੇ ਚੰਗਾ ਹੋਵੇ, ਇਹਨਾਂ ਦਿਨਾਂ 'ਚ ਕੋਈ ਕੰਮ ਕਾਰ ਨਾ ਕਰੇ, ਬਸ ਬਿਸਤਰੇ 'ਚ ਬੈਠਾ ਰਵੇ। ਇੰਨੀ ਠੰਡ ਆ ਨਾ, ਹੱਥ ਪੈਰ ਲੱਥ ਜਾਂਦੇ ਗੋਹਾ ਕੂੜਾ ਕਰਦਿਆਂ ਕਰਦਿਆਂ।
ਉਹ ਕੋਈ ਗੱਲ ਨਹੀਂ, ਐਰਤਾਂ ਦਾ ਸਿਆਲ ਕਰ ਲੈ ਜਿਹੜਾ ਕੰਮ ਕਰਨਾ ਵਾ। ਤੇਰੇ ਵਾਸਤੇ ਨਾ ਪੱਕੇ ਵਿਹੜੇ ਵਾਲਾ ਘਰ ਲੱਭਦਾ ਵਾ।
ਪੱਕੇ ਵਿਹੜੇ ਵਾਲਾ ਘਰ ਲੱਭਤਾ? ਇਹਦਾ ਕੀ ਮਤਲਬ?
ਉਹ ਮੁੰਡਾ ਲੱਭ ਗਿਆ ਵਾ, ਅਗਲੇ ਸਾਲ ਤੇਰਾ ਵਿਆਹ ਕਰ ਦੇਣਾ ਵਾ।
ਹੈਂ, ਮੁੰਡਾ ਲੱਭ ਗਿਆ? ਛੱਤ ਤੇ ਵੈਸੇ ਠੀਕ ਠਾਕ ਆ, ਮੁੱਗ ਤੇ ਕਿਤੇ ਵੀ ਨਹੀਂ ਪਿਆ ਇੱਥੇ, ਤੁਹਾਨੂੰ ਮੁੰਡਾ ਕਿੱਥੋਂ ਲੱਭ ਗਿਆ?
ਉਹ ਤੇਰੇ ਅੱਗੇ ਅੱਗੇ ਆਈ ਨਹੀਂ ਹੈ ਭਾਬੀ, ਉਹਦਾ ਭਤੀਜਾ ਵਾ, ਉਹਨੇ ਦੱਸ ਪਾਈ ਆ, ਕਹਿੰਦੀ ਘਰ ਬਾਰ ਚੰਗਾ ਵਾ, ਮੁੰਡੇ ਨੂੰ ਚਾਰ ਸਿਆਲ ਵੀ ਆਉਂਦੇ ਆ ਤੇ ਵਿਆਹ ਕਰ ਦੋ ਇਹਦਾ।
ਉਦਣ ਤੇ ਭਾਬੀ ਮਨਾ ਕਰ ਗਈ ਸੀ, ਅਹੇ ਜੀ ਮੁੰਡੇ ਨੇ ਹਲੇ ਘਰ ਬਾਰ ਬਣਾਉਣਾ ਆ, ਤੇ ਹੁਣ 10 ਦਿਨਾਂ 'ਚ ਮੁੰਡੇ ਨੇ ਘਰ ਬਣਾ ਲਿਆ।
ਓਏ ਉਹਦੀ ਗੱਲ ਨਹੀਂ ਆ, ਉਹਨੇ ਤਾਂ ਨਾ ਕਰਤੀ ਸੀ ਨਾ, ਇਹ ਦੂਜੇ ਭਰਾ ਦਾ ਮੁੰਡਾ ਵਾ, ਉਹਦੀ ਦੱਸ ਪਾਈ ਆ ਭਾਬੀ ਨੇ। ਅਸੀਂ ਤੇ ਨਾਲੇ ਨਾ ਮੁੰਡੇ ਦੀ ਫੋਟੋ ਵੀ ਵੇਖੀ ਆ ਆਪ, ਤੇ ਤੇਰੀ ਫੋਟੋ ਵੀ ਮੁੰਡੇ ਨੂੰ ਭੇਜਤੀ ਆ।
ਮੇਰੀ ਫੋਟੋ ਵੀ ਭੇਜਤੀ ਆ?
ਆ ਤੇ ਫਿਰ ਕੀ ਆ?
ਹੱਦ ਹੋ ਗਈ ਤੁਹਾਡੇ ਵਾਲੀ।
ਫੇਰ ਕੀ ਹੋ ਗਿਆ? ਰਿਸ਼ਤੇਦਾਰੀ ਦੇ ਵਿੱਚ ਰਿਸ਼ਤਾ ਆਇਆ, ਫੇਰ ਕੀ ਹੋ ਗਿਆ? ਬਗਾਨੀ ਆ ਭਾਬੀ। ਭਾਬੀ ਦਾ ਭਤੀਜਾ ਹੀ ਆ।
ਬਗਾਨੇ ਦੀ ਗੱਲ ਥੋੜੀ ਆ ਮੰਮੀ, ਐਦਾਂ ਥੋੜੀ ਕਿਸੇ ਨੂੰ ਫੋਟੋ ਪਾ ਦਈਦੀ ਆ।
ਤੇ ਫੋਟੋ
ਨਾਲੇ ਮੈਨੂੰ ਤੁਸੀਂ ਫੋਟੋ ਪਾ ਕੇ ਤੇ ਫੇਰ ਪੁੱਛਣ ਡਏ ਆ।
ਮੇਰੀ ਗੱਲ ਸੁਣ, ਫੋਟੋ ਵੇਖ ਕੇ ਰਿਸ਼ਤੇ ਤੈਅ ਹੁੰਦੇ ਆ, ਹੋਰ ਕਿੱਦਾਂ ਹੋਣੇ ਸੀ?
ਆਹ ਥੋੜੀ ਗੱਲ ਵਾ।
ਲੈ ਕਰ ਲਾ ਗੱਲ ਇਹਦੀ ਐ।
ਕੁਛ ਨਹੀਂ ਹੁੰਦਾ, ਮੁੰਡਾ ਸੋਹਣਾ ਲੱਗਾ, ਪਹਿਲਾਂ ਅਸੀਂ ਮੁੰਡੇ ਦੀ ਵੇਖੀ ਫੋਟੋ, ਫੇਰ ਤੇਰੀ ਪਾਈ ਆ।
ਨਾਲੇ ਫੋਟੋ ਤੋਂ ਫੋਟੋ ਰਿਸ਼ਤਾ ਹੋ ਜਾਣਾ ਵਾ, ਉਹ ਵੇਖਣਾ ਹੀ ਆ ਤੈਨੂੰ ਵੀ ਕਿੱਦਾਂ ਦੀ ਸ਼ਕਲ ਸੂਰਤ ਤੇਰੀ ਹੈਗੀ ਆ।
ਤੇ ਐਦਾਂ ਕੌਣ ਫੋਟੋ ਪਾ ਦਿੰਦਾ? ਸ਼ਕਲ ਸੂਰਤ ਓਦਾਂ ਵੇਖ ਲੈਂਦੇ।
ਲੈ ਘਰ ਆਣ ਕੇ ਵੇਖਦੇ, ਜੇ ਤੈਨੂੰ ਨਿੰਦ ਜਾਂਦੇ ਫੇਰ ਤੂੰ ਦੁਖੀ ਹੋਣਾ ਸੀ, ਮੈਨੂੰ ਨਿੰਦ ਕੇ ਗਏ ਆ। ਐਦਾਂ ਫੋਟੋ ਵੇਖ ਕੇ ਨਿੰਦ ਦੇਣਗੇ, ਤੈਨੂੰ ਦੁੱਖ ਨਾ ਲੱਗੂਗਾ।
ਉਹ ਚੰਗਾ ਬਾਬਾ, ਠੀਕ ਆ, ਕਿੱਡੀ ਤੁਹਾਨੂੰ ਕਾਹਲੀ ਪਈ ਮੈਨੂੰ ਘਰੋਂ ਕੱਢਣ ਨੂੰ। ਕਰੋ ਆਪਣੀਆਂ ਮਰਜ਼ੀਆਂ, ਮੈਨੂੰ ਨਾ ਪੁੱਛਿਆ ਕਰੋ।
ਵੇਖਾਂ।
ਮੰਮੀ, ਤੁਸੀਂ ਝੂਠ ਕਾਹਤੋਂ ਬੋਲਿਆ ਸੰਦੀਪ ਦੀਦੀ ਨੂੰ? ਮੁੰਡੇ ਦੀ ਫੋਟੋ ਤੇ ਆਪਾਂ ਬਾਅਦ ਚ ਵੇਖੀ ਆ, ਪਹਿਲਾਂ ਸੰਦੀਪ ਦੀ ਫੋਟੋ ਪਾਤੀ ਸੀ ਉਹਨਾਂ ਨੂੰ।
ਵੇ ਚੁੱਪ ਕਰ ਜਾ, ਜੇ ਇੰਨੀ ਗੱਲ ਦਾ ਉਹਨੂੰ ਪਤਾ ਲੱਗ ਗਿਆ ਨਾ, ਸਾਡਾ ਦੋਵਾਂ ਦਾ ਸਿਰ ਪਾੜ ਦੇਣਾ ਈ ਉਹਨੇ।
ਉਹਦਾ ਵੇਖ ਲਾ, ਵਿਆਹ ਦਾ ਨਾਂ ਸੁਣ ਕੇ ਦੁਖੀ ਕਿੰਨਾ ਹੋਈ ਜਾਏ।
ਦੁਖੀ ਤੇ ਫਿਰ ਹੋਣਾ, ਜੀ ਕਰਦਾ ਉਹਦਾ ਮਾਪਿਆਂ ਤੋਂ ਜਾਣ ਨੂੰ ਕਿਸੇ ਦਾ।
ਜਾਣਾ ਤੇ ਪੈਣਾ ਹੀ ਆ ਹੁਣ।
ਜਾਣਾ ਪੈਣਾ।
ਘਰ ਥੋੜਾ ਬੈਠੇ ਰਹਿਣਾ ਉਹਨੇ ਹੁਣ ਇੱਥੇ।
ਜਾਣਾ ਤੇ ਪੈਣਾ ਹੀ ਆ।
ਵੇ ਪੁੱਤ, ਕੁੜੀ ਵੇ ਕਿੱਡੀ ਸੋਹਣੀ ਆ, ਮੈਂ ਤਾਂ ਨਹੀਂ ਪਰਾਂ ਕਰਦੇ ਹਾਂ ਤੂੰ।
ਮੰਮੀ, ਗੱਲ ਮੇਰੀ ਪੂਰੀ ਫੋਟੋ ਤੇ ਵੇਖਣ ਦੀ ਨਹੀਂ ਆ। ਜੇ ਮੈਂ ਹਾਂ ਕਰਨੀ ਹੁੰਦੀ ਤੇ ਮੈਂ ਉਦਣ ਨਾ ਕਰਦਾ। ਸਾਨੂੰ ਕਿਹੜਾ ਭੂਆ ਦੇ ਉੱਤੇ ਕੋਈ ਬੇਇਤਬਾਰੀ ਆ ਵੀ ਭੂਆ ਨੇ ਕੋਈ ਮਾੜਾ ਰਿਸ਼ਤਾ ਕਰਵਾ ਦੇਣਾ ਵਾ। ਮੇਰੇ ਮਨ ਵਿੱਚ ਇਹੋ ਹੀ ਚੀਜ਼ ਆ ਕਿ ਮੇਰਾ ਘਰ ਬਣ ਜੇ, ਕਿਉਂਕਿ ਜਿੰਨਾ ਚਿਰ ਤੱਕ ਘਰ ਨਾ ਬਣਿਆ ਹੋਵੇ, ਮੁੜ ਕੇ ਫਿਰ ਬੜੀਆਂ ਪ੍ਰੋਬਲਮ ਆਉਂਦੀਆਂ ਵਾ। ਤੇ ਆਪਾਂ ਪਹਿਲਾਂ ਘਰ ਬਣਾ ਲਈਏ, ਫੇਰ ਹੀ ਮੈਂ ਵਿਆਹ ਕਰਾਉਣਾ ਵਾ। ਤੇ ਮੈਂ ਉਦਾਂ ਇੱਕ ਹੋਰ ਗੱਲ ਕਹਿਣਾ ਵਾ, ਆਵੇ ਮੁੰਡਾ ਕਿਹੜਾ ਮਾੜਾ ਵਾ। ਤੇ ਜੀਤਾ ਨੂੰ ਕਹੀਏ ਹਾਂ ਵੀ ਹਾਂ ਕਰ ਦੇ ਤੇ ਜੀਤਾ ਕਰਾ ਲੇ ਵਿਆਹ, ਗੱਲ ਤੇ ਇੱਕੋ ਹੀ ਆ।
ਆਹੋ, ਨਹੀਂ ਹੈ ਤੇ ਭੈਣ ਭਰਾ ਬੜੇ ਸੋਹਣੇ ਨੇ, ਵੇ ਮੁੰਡਾ ਵੀ ਕਿੱਡਾ ਸੋਹਣਾ ਹੈ।
ਆਹੋ।
ਹੁਣ ਮੰਨੋ ਤੇ ਤਾਂ ਹੈ, ਨਾ ਤੂੰ ਮੰਨਣਾ ਤੇ ਨਾ ਉਹ ਮੰਨਦੀ ਹੈ।
ਮੈਂ ਤੇ ਮੰਮੀ ਤੈਨੂੰ ਆਪਣੀ ਮਜਬੂਰੀ ਦੱਸ ਦਿੱਤੀ ਆ ਕਿ ਮੈਂ ਕਿਹਦੇ ਕਰਕੇ ਨਹੀਂ ਕਰਾਉਣਾ, ਪਰ ਜੀਤਾ ਤੇ ਹੁਣ ਕਰਵਾ ਹੀ ਸਕਦੀ ਆ। ਤੇ ਰਹੀ ਗੱਲ ਇਹਦੇ ਪੜਨ ਦੀ, ਤੇ ਫੇਰ ਕੀ ਆ, ਜੇ ਵਿਆਹ ਕਰਵਾ ਲੇਗੀ, ਉੱਥੇ ਕਿਹੜਾ ਇਹਦੇ ਕੋਲ ਪੜਿਆ ਨਹੀਂ ਜਾਣਾ।
ਆਹੀ ਆਖ ਦਾਂਗੇ ਵੀ ਸਾਡੀ ਕੁੜੀ ਨੇ ਪੜ੍ਹਨਾ ਹੈ।
ਹੋਰ ਤੇ ਮੰਨ ਜਾਣਾ ਅਗਲਿਆਂ ਨੇ।
ਉੱਥੇ ਪੜ੍ਹਾਈ ਕਰ ਸਕਦੀ, ਪਰ ਹੁਣ ਇਹ ਮੰਨੇ ਤੇ ਤਾਂ ਹੀ ਹੈ ਨਾ।
ਨਹੀਂ ਨਹੀਂ, ਮੰਨ ਜਾਂਦੀ ਆ, ਕੋਈ ਨਹੀਂ, ਇਹਦੇ ਨਾਲ ਕਰਦੇ ਆ ਗੱਲ। ਮਾਰਾਂ ਆਵਾਜ਼ ਇਹਨੂੰ ਮੈਂ?
ਮਾਰ ਆਵਾਜ਼ ਇਹਨੂੰ, ਪੁੱਛ ਕੇ।
ਜੀਤਾ, ਇੱਧਰ ਆ। ਨਹੀਂ ਜੀਤਾ।
ਹਾਂਜੀ, ਦੱਸੋ ਕੀ ਗੱਲ ਆ?
ਜੀਤਾ, ਆਵੇ ਭੂਆ ਨੇ ਫੋਟੋ ਭੇਜੀ ਉਹ ਕੁੜੀ ਮੁੰਡੇ ਦੀ, ਜਿਹਦੇ ਵੱਲੋਂ ਰਿਸ਼ਤੇ ਵੱਲੋਂ ਸਾਨੂੰ ਕਹਿ ਕੇ ਗਈ ਸੀ ਭੂਆ। ਤੇ ਮੈਂ ਤੇ ਤੈਨੂੰ ਪਤਾ ਹੀ ਆ ਵੀ ਜਿੰਨਾ ਚਿਰ ਤੱਕ ਘਰ ਨਾ ਬਣਿਆ, ਓਨਾ ਚਿਰ ਤੱਕ ਤਾਂ ਨਹੀਂ ਵਿਆਹ ਕਰਾਉਣਾ। ਤੇ ਮੈਂ ਆਹਨਾ ਵੀ ਤੂੰ ਆਹ ਮੁੰਡੇ ਦੀ ਫੋਟੋ ਵੇਖ ਤੇ ਤੂੰ ਮੰਨ ਜਾ। ਹਾਂ, ਵੇਖ ਕਿੰਨਾ ਸੋਹਣਾ ਮੁੰਡਾ ਵਾ।
ਜਦੋਂ ਮੈਂ ਤੁਹਾਨੂੰ ਦੋਵਾਂ ਨੂੰ ਕਹਿ ਛੜਿਆ ਏ ਵੀ ਮੈਂ ਪੜ੍ਹਨਾ ਅਜੇ, ਮੈਂ ਰਿਸ਼ਤਾ ਨਹੀਂ ਕਰਾਉਣਾ, ਤੇ ਕਿਉਂ ਤੁਸੀਂ ਮੇਰੇ ਪਿੱਛੇ ਪਏ ਹੋ ਇੰਨਾ?
ਵੇਖ ਸਹੀ ਮੁੰਡਾ ਕਿੱਡਾ ਸੋਹਣਾ ਈ।
ਮੁੰਡਾ ਤੇ ਵੇਖ।
ਜਦੋਂ ਮੈਂ ਵਿਆਹ ਹੀ ਨਹੀਂ ਕਰਾਉਣਾ ਅਜੇ, ਤੇ ਮੁੰਡਾ ਵੇਖ ਕੇ ਕੀ ਕਰਨਾ ਵਾ?
ਹੱਦ ਹੋ ਗਈ ਆ ਤੇਰੇ ਉਹ ਬਾਬਾ, ਫੋਟੋ ਵੇਖਣ ਦੇ ਚ ਕੀ ਹਰਜ ਆ?
ਹੱਦ ਹੋ ਗਈ ਕੀ ਆ?
ਫੋਟੋ ਤੇ ਵੇਖ ਸਕਦੀ ਆ।
ਮੈਂ ਐਵੇਂ ਫੋਟੋ ਵੇਖੀ ਜਾਵਾਂ? ਜਦੋਂ ਮੈਂ ਰਿਸ਼ਤਾ ਕਰਾਉਣਾ ਹੀ ਨਹੀਂ ਆ ਤੇ ਮੈਂ ਫੋਟੋ ਵੇਖੀ ਜਾਣੀ ਐਵੇਂ ਹੀ? ਬਾਰ-ਬਾਰ ਇੱਕੋ ਹੀ ਗੱਲ ਫਿਰ।
ਚੱਲ ਇੱਕ ਕੰਮ ਕਰੀਂ, ਆ ਮੈਂ ਤੇਰੇ ਨੰਬਰ ਤੇ ਲੱਗਾ ਈ ਓ ਫੋਟੋ ਸੈਂਡ ਕਰ ਦੇਣ, ਵੇਖ ਲਈਂ, ਜੇ ਤੇਰਾ ਮਨ ਮੰਨੂਗਾ ਕਰਾ ਲਈਂ, ਨਾ ਮਨ ਮੰਨੂਗਾ ਤਾਂ
ਮੈਂ ਨਹੀਂ ਵੇਖਣੀ।
ਤੇ ਜਿੱਦ ਗਈ ਆ ਇੱਕੋ ਹੀ ਗੱਲ ਤੇ।
ਇਹਦੀ ਤੇ ਇੱਕੋ ਜਿਹੀ ਦੀ ਹੈ, ਭੂਤਨੀ ਜਿਹੀ ਦੀ।
ਚੱਲ ਠੀਕ ਆ, ਮੈਂ ਫੋਟੋ ਤੇ ਸੈਂਡ ਕਰ ਦਿੰਦਾ ਵਾ ਨੰਬਰ ਦੇ ਉੱਤੇ, ਜੇ ਇਹਦਾ ਦਿਲ ਕਰੂਗਾ ਤੇ ਕਰ ਲੇਗੀ, ਹਨਾ?
ਆ ਆਪੇ ਵੇਖ ਲੇਗੀ।
ਚੱਲ ਆਪੇ ਹੁਣ ਵੇਖੂਗੀ ਨਾ ਉੱਥੇ।
ਵੇ ਭੱਜਾ ਕਿੱਥੇ ਜਾਣ ਡਿਆ ਆ? ਆ ਭੂਆ ਆਪਣੀ ਫੋਨ ਲਾ ਕੇ ਤੇ ਦੇ ਉਹਨੂੰ, ਮੈਂ ਗੱਲਬਾਤ ਕੋਈ ਪੁੱਛਾਂ।
ਇੰਨਾ ਕੁ ਕੰਮ ਤਾਂ ਬੰਦਾ ਆਪ ਹੀ ਕਰ ਲੈਂਦਾ ਹੜਮਾ ਦਾ।
ਹੈਲੋ ਭਾਬੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਮਨਪ੍ਰੀਤ, ਕੀ ਹਾਲ ਨੇ?
ਠੀਕ ਠਾਕ ਭਾਬੀ ਜੀ, ਤੁਸੀਂ ਸੁਣਾਓ?
ਹਾਂ, ਅਸੀਂ ਤੇ ਵਧੀਆ, ਤੂੰ ਆਪਣੇ ਸੁਣਾ।
ਹਾਂ, ਵਧੀਆ ਭਾਬੀ ਜੀ।
ਆ ਜਿਹੜੀ ਤੂੰ ਫੋਟੋ ਪਾਈ ਹੈ ਨਾ, ਤਾਂ ਵਿੱਕੀ ਨੂੰ ਪਸੰਦ ਆ।
ਲੈ, ਇਹ ਤੇ ਬਹੁਤ ਹੀ ਵਧੀਆ ਗੱਲ ਵਾ।
ਹਾਂ, ਬਹੁਤ ਵਧੀਆ। ਤੇ ਤੂੰ ਉਹਨਾਂ ਨਾਲ ਗੱਲਬਾਤ ਕਰ ਤੇ ਜਿਹੜਾ ਵੀ ਦਿਨ ਰੱਖਣਾ ਆ ਨਾ ਤੇ ਰੱਖ ਲਾ। ਅਸੀਂ ਘਰੇ ਹੁੰਨੇ ਆ, ਅਸੀਂ ਕਿਹੜਾ ਕਿਤੇ ਜਾਣ ਡਏ ਆ।
ਠੀਕ ਆ ਭਾਬੀ ਜੀ, ਮੈਂ ਜਾਨੀ ਆ ਉਧਰ ਤੇ ਜਿੱਦਾਂ ਵੀ ਉਹ ਕਹਿਣਗੇ ਉਦਾਂ ਹੀ ਸਲਾਹ ਕਰਕੇ ਤੇ ਤੁਹਾਨੂੰ ਦੱਸ ਦਾਂਗੇ।
ਹਾਂ, ਚਲੋ ਠੀਕ ਆ, ਹੈਂ ਦੱਸ ਦਈ ਸਾਨੂੰ ਫਿਰ।
ਠੀਕ ਆ, ਠੀਕ ਆ ਭਾਬੀ, ਮੈਂ 2 ਕੁ ਘੰਟਿਆਂ ਨੂੰ ਲਾਉਣੀ ਆ ਤੁਹਾਨੂੰ ਫੋਨ।
ਚੰਗਾ।
ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਲੈ ਫੜ ਆਪਣਾ ਫੋਨ, ਭੂਆ ਤੇ ਇਹਨਾਂ ਗੱਲਬਾਤ ਹੋ ਗਈ ਆ। ਉਹ ਆਂਦੀ ਮੈਂ ਦਿਨ ਦੱਸ ਦਿੰਨੀ ਆ ਜਿਹੜੇ ਦਿਨ ਵੀ ਰੱਖਣਾ ਆ।
ਚਲੋ ਵਧੀਆ ਫਿਰ ਤੇ।
ਤੇ ਹੁਣ ਇਹ ਦੱਸ ਮੈਨੂੰ ਵੀ ਆ ਹੁਣ ਇਹਨਾਂ ਦਾ ਕਿੱਦਾਂ ਕਰਨਾ ਈ?
ਕੀ ਕਰਨਾ ਇਹਨਾਂ ਦਾ?
ਹਾਏ ਹਾਏ, ਉਹਨਾਂ ਨੂੰ ਨਹੀਂ ਉਹ ਦੱਸਣਾ।
ਵੇਖ ਲਓ, ਇਹ ਨਾ ਹੋਵੇ ਬਾਅਦ ਚ ਭਾਨੀ ਭੁੰਨੀ ਮਾਰ ਦੇਣ ਤੇ ਕੰਮ ਵੀ ਜੇ ਰਹਿ ਜੇ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਘਰ ਦਾ ਪਰਿਵਾਰ ਆ ਸਾਡਾ ਆਪਣਾ, ਉਹਨਾਂ ਦੇ ਨਾ ਦੱਸਣ ਤੋਂ ਬਿਨਾਂ ਸਾਡੀ ਗੱਲ ਨਹੀਂ ਗੀ ਬਣਨੀ। ਤੈਨੂੰ ਵੇਖਣ ਵਾਲੇ ਆਉਣਗੇ ਤੇ ਆਉਂਦਿਆਂ ਨੂੰ ਅਸੀਂ ਦੋਵੇਂ ਮਾਂ ਪੁੱਤ ਅੱਗੇ ਬੈਠੇ ਹੋਵਾਂਗੇ ਤੇ ਅਗਲੇ ਕੀ ਆਖਣਗੇ ਵੀ ਇਹਨਾਂ ਦਾ ਕੋਈ ਚਾਚਾ ਤਾਇਆ ਹੈ ਨਹੀਂਗਾ, ਕਿਸੇ ਨਾਲ ਨਹੀਂ ਇਹਨਾਂ ਬਣਾ ਕੇ ਰੱਖੀ। ਐਦਾਂ ਨੀਗਾ ਚੰਗੇ ਲੱਗੀਦਾ। ਆ ਤੇਰੇ ਤੋਂ ਮੈਂ ਉਹਦੇ ਨਾਲ ਵੱਧ ਘੱਟ ਬੋਲੀ ਆ ਤੇ ਉਹ ਮੁੰਡੇ ਨੇ ਅੱਜ ਦੇ ਦਿਨਾਂ ਤੱਕ ਸਾਡੇ ਘਰ ਪੈਰ ਨਹੀਂ ਪਾਇਆ, ਤੇ ਆਹੋ ਵੇਲੇ ਹੁੰਦੇ ਆ ਮਨਾਉਣ ਵਾਲੇ। ਤੇ ਚੱਲ ਦੋਵੇਂ ਮਾਂ ਪੁੱਤ ਚੱਲੀਏ ਤੇ ਉਹਨਾਂ ਨਾਲ ਕਰੀਏ ਜਾ ਕੇ ਗੱਲਬਾਤ।
ਜਾਓ ਬਣਾ ਲਿਓ, ਮੈਂ ਨਹੀਂ ਜਾਣਾ।
ਨਹੀਂ, ਉੱਠ ਤੂੰ ਵੀ ਚੱਲ ਆ, ਉੱਠ ਉੱਠ ਆ ਚੱਲੀਏ।
ਜਿੰਨੇ ਪੈਰ ਨਹੀਂ ਪਾਇਆ ਹੁਣ ਆਜੂ ਸਾਡੇ ਆਖੇ।
ਆ ਜਾਊਗਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ।
ਸਤਿ ਸ੍ਰੀ ਅਕਾਲ ਪੁੱਤ।
ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵਧਾਈਆਂ ਹੋਣ, ਪਰ ਕਾਹਦੀ ਵਧਾਈ ਦੇਣ ਡੇ ਤੇ ਦੱਸੋ।
ਵਧਾਈ ਮੈਂ ਕਿਹਾ ਨੋਹ ਲਿਆਈਏ ਤੇ ਅਸੀਂ ਵੀ ਨੋਹ ਦੀਆਂ ਪੱਕੀਆਂ ਖਾਈਏ ਕਿ ਸਾਰੀ ਉਮਰ ਆਪ ਹੀ ਮਰ ਜਾਣਾ ਕੰਮ ਕਰ ਕਰਕੇ।
ਇਹ ਤਾਂ ਬਹੁਤਾ ਵਧੀਆ ਸਗੋਂ।
ਵਿੱਕੀ ਨੂੰ ਲੱਗੇ ਆ ਮੰਗ ਲੈਣ।
ਚੰਗਾ ਹੋਇਆ ਸਗੋਂ, ਬਹੁਤ ਸੋਹਣਾ ਸਗੋਂ, ਵਿੱਕੀ ਨੂੰ ਮੰਗਣ ਲੱਗੇ ਤੇ ਹੋਰ ਕੀ ਚਾਹੀਦਾ।
ਵਿੱਕੀ, ਆ ਵਿਖਾ ਲਾ ਆਪਣੀ ਤਾਈ ਨੂੰ ਫੋਟੋ ਕੁੜੀ ਦੀ।
ਕਿੱਡੇ ਚਲਾਕ ਆ ਵੀ ਇਹ ਰਿਸ਼ਤੇ ਨੂੰ ਹਾਂ ਕਰਦੇ ਤੇ ਛੇਤੀ ਗਲੋਂ ਲੱਥ ਜੇ। ਐਡੀ ਛੇਤੀ ਤੇ ਮੈਂ ਵੀ ਨਹੀਂ ਲੱਥਦੀ ਗਲੋਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਹਾਂ, ਵੈਸੇ ਵੇਖਾਂ ਤਾਂ ਸਹੀ ਫੋਟੋ ਹੈ ਕਿਹੜੀ ਆ ਜਿਹੜਾ ਇੰਨਾ ਜ਼ੋਰ ਲਾਉਣ ਡੇ ਆ।
ਅੱਛਾ, ਆਹ ਵਾ। ਉਦਾਂ ਤਾਂ ਭੈਣ ਭਰਾ ਦੋਵੇਂ ਹੀ ਸੋਹਣੇ ਆ, ਮੁੰਡਾ ਵੀ ਸੋਹਣਾ ਵੈਸੇ, ਸਰਦਾਰ ਵਾ। ਅੱਜ ਕੱਲ੍ਹ ਸਰਦਾਰ ਕਿੱਥੇ ਮਿਲਦੇ ਆ, ਸਾਰਿਆਂ ਨੇ ਤੇ ਕਟਿੰਗ ਕਰਾਈ ਹੁੰਦੀ ਆ। ਜੇ ਮੈਂ ਹੁਣ ਵੀਰ ਦੇ ਸਾਹਮਣੇ ਗੱਲ ਕੀਤੀ ਨਾ ਮੰਮੀ ਨਾਲ, ਤੇ ਇਹਨੇ ਮੈਨੂੰ ਮਖੌਲ ਕਰਨੋਂ ਨਹੀਂ ਹਟਣਾ। ਤੇ ਇਦਾਂ ਕਰਦੀ ਆ ਵੀ ਚਾਚੀ ਨੂੰ ਜਾ ਲੈਣ ਦੇ ਤੇ ਫਿਰ ਮੰਮੀ ਕੱਲੀ ਨਾਲ ਗੱਲ ਕਰਦੀ ਆ।
ਜੇ ਸਾਰੇ ਪਰਿਵਾਰ ਨੂੰ ਹਨਾ ਚੰਗੀ ਲੱਗੂਗੀ ਤੇ ਫੇਰ ਹੀ ਅਸੀਂ ਵਿਆਹ ਕਰਨਾ ਆ।
ਆਹੋ, ਇਹ ਤਾਂ ਗੱਲ ਠੀਕ ਹੈ।
ਆਲੇ ਮੰਮੀ ਵਿਖਾਲ ਦੇ।
ਆ ਜੇ ਕੁੜੀ।
ਅੱਛਾ ਅੱਛਾ, ਆ ਆ ਕੁੜੀ। ਕੁੜੀ ਤਾਂ ਬੜੀ ਸੋਹਣੀ ਆ। ਤੇ ਆ ਨਾਲ ਮੁੰਡਾ ਕੌਣ ਆ?
ਇਹ ਉਹਦਾ ਭਰਾ ਆ ਭੈਣ ਜੀ, ਦੋਵਾਂ ਭੈਣ ਭਰਾਵਾਂ ਦੀ ਫੋਟੋ।
ਅੱਛਾ, ਨਹੀਂ ਮੁੰਡਾ ਵੀ ਸੋਹਣਾ ਹੈ।
ਕਵਲ ਨਹੀਂ ਦਿਖਣ ਡਿਆ ਤਾਈ?
ਉਹ ਇੱਧਰ ਗਿਆ ਈ ਮੱਝਾਂ ਵੱਲ ਖਿਆਲ ਮਾਰਨ।
ਅੱਛਾ ਅੱਛਾ।
ਹਾਂ, ਇੱਥੇ ਹੀ।
ਲਓ ਜੀ ਮਹਾਰਾਜ, ਆ ਗਏ ਆਪਾਂ।
ਹਾਂ, ਕਿੱਦਾਂ?
ਠੀਕ ਆ, ਤੂੰ ਦੱਸ।
ਵਾਹ ਵਧੀਆ ਆਪਣੇ ਵੀ। ਆ ਲੈ ਫੜ, ਆ ਫੋਟੋ ਵੇਖ ਭਾਬੀ ਆਪਣੀ ਦੀ।
ਸੋਹਣੀ ਆ ਭਰਾ, ਬਹੁਤ ਵਧੀਆ, ਵਧਾਈਆਂ ਹੋਣ ਬਈ।
ਤੁਹਾਨੂੰ ਵਧਾਈਆਂ। ਐਂ ਕਿਹਾ ਚਲੋ ਦੱਸ ਦਈਏ ਤਾਈ ਆਪਣੀ ਨੂੰ ਵੀ।
ਆਹੋ ਕਿ ਦੱਸ, ਘਰ ਦੇ ਜੀਆਂ ਦੇ ਨਾਲ ਹੀ ਤੇ ਰੌਣਕ ਹੁੰਦੀ ਆ।
ਆਹੋ, ਤੇ ਥੋੜੇ ਦਿਨਾਂ ਤੱਕ ਆਉਣਾ ਉਹਨਾਂ ਨੇ ਪ੍ਰਾਹੁਣਿਆਂ ਨੇ। ਫਿਰ ਆਇਓ ਸਾਰੇ ਜਾਣੇ, ਹੈ ਤਾਈ?
ਅੱਛਾ ਅੱਛਾ।
ਆਵਾਂਗੇ, ਆਉਣਾ ਕਿਉਂ ਨੀ?
ਆਹੋ।
ਚੱਲ ਕੋਈ ਗੱਲ ਨਹੀਂ, ਮੰਮੀ ਤੇ ਜੀਤਾ ਆ ਜਾਣਗੀਆਂ।
ਤੂੰ ਵੀ ਆ ਜੀ, ਤੂੰ ਕਿਹੜੀ ਗੱਲੋਂ ਨਹੀਂ ਆਉਣਾ?
ਨਹੀਂ ਕੋਈ ਨਹੀਂ ਭਰਾਵਾ, ਮੇਰਾ ਤੈਨੂੰ ਫਿਰ।
ਨਹੀਂ ਨਹੀਂ, ਤੂੰ ਵੀ ਆਉਣਾ ਆ।
ਲੈ ਦੱਸ, ਇਹ ਤੇ ਇਦਾਂ ਕਰਨ ਡਿਆ ਕਿ ਮੇਰਾ ਰਿਸ਼ਤਾ ਹੋ ਗਿਆ ਤੇ ਮੇਰਾ ਹੋਣਾ ਨਹੀਂ ਹੈ।
ਹੁਣ ਆਹੋ।
ਕੋਈ ਨਹੀਂ, ਤੇਰਾ ਵੀ ਕਰਾ ਦੇਣਗੇ।
ਉਹ ਨਹੀਂ, ਉਹ ਗੱਲ ਨਹੀਂ ਆ ਯਾਰ, ਜੇ ਹੁਣ ਮੈਂ ਗੱਲ ਕਰਾਂ ਤੇ ਫਿਰ ਤੁਸੀਂ ਆਖਣਾ ਰੰਗ ਦੇ ਵਿੱਚ ਭੰਗ ਪਾਉਂਦਾ ਵਾ।
ਫਿਕਰ ਨਾ ਲੱਗ।
ਹੁਣ ਮੈਂ ਉਦੋਂ ਆਣ ਕੇ ਕੋਈ ਗੱਲ ਕੀਤੀ ਚਾਚੀ ਦੇ ਨਾਲ ਤੇ ਚਾਚੀ ਨੇ ਕਿੰਨਾ ਕੁ ਕੀਤਾ ਸੀ। ਆ ਵੀ ਚੀਜ਼ ਤੇ ਫਿਰ ਸੋਚਣੀ ਚਾਹੀਦੀ ਆ ਨਾ ਬੰਦੇ ਨੂੰ ਥੋੜੀ ਜੀ।
ਉਹ ਚੱਲ ਛੱਡ, ਕੋਈ ਗੱਲ ਨਹੀਂ, ਹੁਣ ਪੁਰਾਣੀਆਂ ਗੱਲਾਂ ਨੂੰ ਲੈ ਕੇ ਬੈਠੇ ਰਹਿਣਾ ਵਾ। ਹੁਣ ਗਾਂਹ ਵਿਆਹ ਸ਼ਾਦੀਆਂ ਹੋਣੇ, ਇੱਕ ਦੂਜੇ ਦੇ ਆਵਾਂ ਜਾਵਾਂਗੇ, ਚੰਗੇ ਲੱਗਾਂਗੇ। ਹੁਣ ਜੇ ਤੂੰ ਏਦਾਂ ਨਾਰਾਜ਼ ਰਹੇਂਗਾ ਤਾਂ ਕੱਲ ਨੂੰ ਫਿਰ ਮੈਂ ਵੀ ਨਹੀਂ ਆਉਣਾ।
ਵੇ ਤੂੰ ਨਾਰਾਜ਼ ਇਹਨਾਂ ਦੇ ਨਾਲ? ਇਹਨਾਂ ਦੇ ਘਰ ਨਹੀਂ ਜਾਂਦਾ?
ਉਹ ਨਹੀਂ ਮੰਮੀ, ਕੋਈ ਬਸ ਨਿੱਕੀ ਜੀ ਗੱਲ ਹੋ ਗਈ ਸੀ।
ਨਿੱਕੀਆਂ ਮੋਟੀਆਂ ਗੱਲਾਂ ਦਾ ਨਹੀਂ ਕੋਈ ਗੁੱਸਾ ਕਰੀਦਾ। ਉਹਨਾਂ ਦੇ ਘਰ ਜਾਣਾ ਹੈ, ਕਿਉਂ ਉਹਨਾਂ ਦੇ ਘਰ ਨਵੇਂ ਸਮੇਂ ਪ੍ਰਾਹੁਣੇ ਆਉਣੇ ਨੇ, ਬੁਰਿਆਂ ਲੱਗੀਦਾ। ਜੇ ਆਪ ਨਹੀਂ ਜਾਣਾ ਤੇ ਕਿੰਨੇ ਜਾਣਾ? ਲੋਕਾਂ ਨੇ ਆਉਣਾ ਉਹਨਾਂ ਦੇ ਘਰ।
ਤੇ ਹੋਰ ਕੀ, ਇਹੋ ਗੱਲ ਤਾਂ ਮੈਂ ਕਹਿਣ ਡਿਆ ਤਾਈ।
ਨਹੀਂ ਨਹੀਂ, ਆਵਾਂਗੇ ਪੁੱਤਰ, ਤੁਸੀਂ ਫਿਕਰ ਨਾ ਕਰੋ।
ਆਹੋ, ਕੋਈ ਨਹੀਂ, ਦੱਸ ਦਾਂਗੇ ਜਿੱਦਣ ਆਉਣਾ ਪ੍ਰਾਹੁਣਿਆਂ ਨੇ, ਫਿਰ ਉਦਣ ਆਇਓ, ਠੀਕ ਆ?
ਆਹੋ, ਨਹੀਂ ਦੱਸਦੀ ਤੂੰ ਜਿੱਦਣ ਆਉਣਾ। ਆਏਗਾ ਇਹ ਵੀ, ਆਉਣਾ ਕਿਉਂ ਨਹੀਂ ਇਹਨੇ?
ਚੱਲ ਆ ਚੱਲੀ ਮੰਮੀ।
ਬਹਿ ਜਾਓ, ਬਹਿ ਜਾਓ, ਮੈਂ ਉਹ ਬਹਿ ਜਾਓ, ਮੈਂ ਜੀ ਤੈਨੂੰ ਕਹਿਣਾ ਚਾਹ ਬਣਾਉਂਦੀ ਆ।
ਚੰਗਾ ਭੈਣ ਜੀ।
ਉਹ ਬਹਿ ਜਾਓ।
ਉਹ ਨਹੀਂ, ਚਾਹ ਨਹੀਂ ਪੀ ਕੇ ਆਏ, ਹੁਣੇ ਰੱਖ ਕੇ ਆਏ, ਕੋਈ ਗੱਲ ਨਹੀਂ ਤੁਸੀਂ।
ਚੱਲ ਚਾਹ ਪੀ ਕੇ ਚੱਲ ਜਾਂਦੇ।
ਨਹੀਂ ਨਹੀਂ, ਚਾਹ ਨਹੀਂ ਪੀਣੀ ਤੇ ਜਿੱਦਣ ਪ੍ਰਾਹੁਣੇ ਆਉਣਗੇ ਨਾ ਉਦੋਂ ਅਸੀਂ ਤੁਹਾਨੂੰ ਦੱਸਾਂਗੇ ਤੇ ਆ ਜਿਓ, ਚੰਗਾ।
ਆਵਾਂਗੇ ਆਵਾਂਗੇ, ਆਉਣਾ ਕਿਉਂ ਨਹੀਂ?
ਮੰਮੀ, ਆਹ ਤੇ ਉਸੇ ਕੁੜੀ ਮੁੰਡੇ ਦੀ ਫੋਟੋ ਆ ਜਿਹੜੀ ਫੋਟੋ ਭੂਆ ਨੇ ਸਾਨੂੰ ਭੇਜੀ ਸੀ।
ਆਹੋ, ਵੇਖੀ ਤੇ ਮੈਂ ਵੀ ਉਹੋ ਹੀ।
ਆਹੋ, ਨਹੀਂ, ਆਹ ਵੇਖੋ ਤੇ ਸਹੀ।
ਨਹੀਂ, ਉਹੋ ਹੀ ਹੈ, ਕੁੜੀ ਹੈ ਹੀ ਉਹੋ ਹੀ ਹੈ।
ਹਾਂ, ਆਹ ਵੇਖੋ।
ਆਹੋ।
ਉਹ ਕੁੜੀ ਤੇ ਉਹ ਮੁੰਡਾ।
ਮੈਂ ਤਾਂ ਆਹ ਵੇਖ ਕੇ ਤੇ ਚੁੱਪ ਹੈਰਾਨ ਹੋ ਗਈ ਆ ਤੇ ਸਾਨੂੰ ਵੀ ਇਹ ਫੋਟੋ ਪਾਤੀ ਤੇ ਉਹਨਾਂ ਨੂੰ ਪਾਤੀ।
ਨਹੀਂ, ਇਹ ਕੀਤਾ ਕੀ ਆ ਭੂਆ ਨੇ? ਮੈਂ ਭੂਆ ਨੂੰ ਹੁਣੇ ਪੁੱਛਦਾ ਨਾ ਵੀ ਭੂਆ, ਤੂੰ ਆ ਕੀ ਕੀਤਾ ਵਾ? ਸਾਨੂੰ ਵੀ ਫੋਟੋ ਪਾਤੀ ਆ, ਤੂੰ ਉਹਨਾਂ ਨੂੰ ਵੀ ਫੋਟੋ ਪਾਤੀ ਆ।
ਪੁੱਛ ਲੈ ਫੋਨ ਕਰਕੇ।
ਆਹੋ।
ਹੈਲੋ।
ਭੂਆ, ਸਤਿ ਸ੍ਰੀ ਅਕਾਲ।
ਵੇ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੇ?
ਵੇ ਠੀਕ ਠਾਕ ਆ, ਤੂੰ ਸੁਣਾ ਆਪਣੇ।
ਠੀਕ ਹੈ, ਠੀਕ ਹੈ, ਵਧੀਆ। ਹੋਰ ਸੁਣਾਓ?
ਵੇ ਹੋਰ ਵੀ ਸਭ ਕੁਝ ਵਧੀਆ ਵਾ।
ਤੇ ਉਹ ਫੋਟੋ ਜਿਹੜੀ ਭੇਜੀ ਸੀ ਮੈਨੂੰ ਤੁਸੀਂ ਅੱਗੇ, ਉਹ ਕੀ ਹਿਸਾਬ ਕਿਤਾਬ ਤੁਸੀਂ?
ਵੇ ਉਹ ਫੋਟੋ ਨਾ ਵਿੱਕੀ ਨੂੰ ਭੇਜਣੀ ਸੀ ਤੇ ਉਹ ਗਲਤੀ ਦੇ ਨਾਲ ਤੈਨੂੰ ਵੀ ਭੇਜੀ ਗਈ ਆ।
ਅੱਛਾ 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 ਅੱਛਾ, ਠੀਕ ਆ, ਠੀਕ ਆ, ਠੀਕ ਆ।
ਵੇ ਉਹ ਨਾ ਮੁੰਡੇ ਨੂੰ ਨੰਬਰਾਂ ਦਾ ਭੁਲੇਖਾ ਲੱਗ ਗਿਆ ਤੇ ਤੁਹਾਨੂੰ ਦੋਵਾਂ ਨੂੰ ਭੇਜ ਦਿੱਤੀ ਉਹਨੇ।
ਆਹੋ, ਮੈਂ ਤੇ ਮੰਮੀ, ਹਾਂ ਹਾਂ ਹਾਂ, ਉਹ ਅਸੀਂ ਡਏ ਸੀ ਗੱਲ ਕਰਨ, ਇਦਾਂ ਦੀ ਕੋਈ ਗੱਲ ਹੋਈ ਆ।
ਵੇ ਤੂੰ ਤੇ ਨਾ ਕਰ ਦਿੱਤੀ ਸੀ ਤੇ ਹੁਣ ਮੈਂ ਵਿੱਕੀ ਦੀ ਵਿਚੋਲਣ ਲੱਗੀ ਓ ਬਣਨ।
ਚਲੋ ਠੀਕ ਆ, ਠੀਕ ਆ, ਬਣੋ ਵਿਚੋਲੇ ਕੇ। ਠੀਕ ਆ, ਠੀਕ ਆ।
ਕਰੋ ਕਰੋ ਤਿਆਰੀਆਂ ਹੁਣ ਵਿਆਹ ਵੇਖਣ ਦੀਆਂ।
ਚਲੋ ਠੀਕ ਆ, ਮੈਂ ਮੰਮੀ ਨੂੰ ਦੱਸਦਾ, ਮੰਮੀ ਪੁੱਛਣ ਡਏ ਵੀ ਕਿੱਥੋਂ ਇਹ ਫੋਟੋ ਆਈ ਆ।
ਆਹੋ, ਦੱਸ ਦੇ, ਦੱਸ ਦੇ, ਕਹਿ ਗਲਤੀ ਨਾਲ ਆ ਗਈ ਸੀ।
ਚਲੋ ਮੈਂ ਮੰਮੀ ਨਾਲ ਗੱਲ ਕਰਦਾ ਵਾਂ ਤੇ ਮੈਂ ਲਾਉਣਾ ਤੁਹਾਨੂੰ ਫੋਨ। ਹਾਂਜੀ, ਠੀਕ ਆ, ਓਕੇ। ਮੰਮੀ, ਉਹ ਫੋਟੋ ਕਹਿੰਦੀ ਆ ਮੈਂ ਤੁਹਾਨੂੰ ਗਲਤੀ ਨਾਲ ਭੇਜ ਦਿੱਤੀ ਆ, ਅਸਲ ਦੇ ਵਿੱਚ ਤੇ ਉਹ ਫੋਟੋ ਉਹਨੇ ਵਿੱਕੀ ਨੂੰ ਭੇਜੀ ਆ।
ਅੱਛਾ।
ਆਹੋ।
ਇਹ ਗੱਲ ਹੈ।
ਆਹ ਗੱਲ ਆ, ਤੇ ਅਸੀਂ ਇੱਥੇ ਆਪਣੇ ਆਪ ਦੇ ਵਿੱਚ ਸੋਚੀ ਜਾਣ ਡਏ ਵੀ ਉਹਨੇ ਸਾਨੂੰ ਭੇਜੀ ਹੋਣੀ ਆ ਵੀ ਇਹਨਾਂ ਦਾ ਮਨ ਬਣ ਜੇ। ਬਾਕੀ ਮੰਮੀ, ਜੇ ਇਹ ਰਿਸ਼ਤਾ ਵਿੱਕੀ ਵਾਸਤੇ ਆਇਆ ਨਾ, ਤੇ ਮੈਂ ਇਹ ਰਿਸ਼ਤਾ ਨਹੀਂ ਹੋਣ ਦੇਣਾ।
ਕਿਉਂ, ਤੈਨੂੰ ਬਿਮਾਰੀ ਤੋਂ ਹੋਣ ਨਹੀਂ ਦੇਣਾ? ਜਦੋਂ ਇਹ ਰਿਸ਼ਤਾ ਤੇਰੇ ਵੱਲ ਆਇਆ ਸੀ ਤੇ ਉਦੋਂ ਤੂੰ ਜਵਾਬ ਦੇਤਾ, ਤੇ ਜੇ ਉਹ ਰਿਸ਼ਤਾ ਹੁਣ ਉਧਰ ਵਿੱਕੀ ਵੱਲ ਹੋਣ ਲੱਗਾ ਤੇ ਤੈਨੂੰ ਕਾਹਦਾ ਸਾੜਾ ਪੈ ਗਿਆ?